ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਤੇ ਕਿਸਾਨ ਭਰਾਵੋ, ਜੋ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਿੰਡ ਹੇਲਰਾਂ, ਜ਼ਿਲ੍ਹਾ ਇਹਨੂੰ ਜਲੰਧਰ ਪੈ ਜਾਂਦਾ, ਤਹਿਸੀਲ ਵੀ ਇਹਨੂੰ ਬਾਈ ਜਲੰਧਰ ਪੈ ਜਾਂਦੀ ਹੈ। ਨਾਲ ਲੱਗਦੇ ਪਿੰਡਾਂ ਦੀ ਆਪਾਂ ਗੱਲ ਕਰ ਲਈਏ, ਮੀਰਪੁਰਾ, ਤਲਵਾੜਾ ਇਹ ਨਾਲ ਲੱਗਦੇ ਪਿੰਡ ਹੈ। ਜਲੰਧਰ ਤੋਂ ਕਪੂਰਥਲੇ ਤੋਂ ਬਈ ਇਹ ਵਿਚਕਾਰ ਪਿੰਡ ਸਥਿਤ ਹੈ। ਜਲੰਧਰ ਤੋਂ ਗਿਆਰਾਂ ਕਿਲੋਮੀਟਰ ਦੀ ਦੂਰੀ 'ਤੇ ਹੈ ਅਤੇ ਕਪੂਰਥਲ ਕਪੂਰਥਲੇ ਤੋਂ ਵੀ ਬਈ ਗਿਆਰਾਂ ਕਿਲੋਮੀਟਰ ਦੀ ਦੂਰੀ 'ਤੇ ਇਹ ਪਿੰਡ ਸਥਿਤ ਪੈ ਸਥਿਤ ਹੈ। ਅਤੇ ਬਾਈ ਕੋਲੇ ਅੱਜ ਇੱਕ ਝੋਟੀ ਸੇਲ ਸੀ ਬਈ, ਨਗੀਨਾ ਹੀ ਆ ਝੋਟੀ, ਚੰਗੇ ਰਿਕਾਰਡ ਵਾਲੀ ਬਈ ਝੋਟੀ ਹੈ। ਬਾਈ ਦੱਸਦਾ ਬਈ ਐਮ ਉਨੱਤੀ ਦੀ ਇਹ ਡਾਟਰ ਆ ਬਈ। ਗਾਂ ਦੇ ਅਰਜਨ ਕੁੰਗੜ ਦਾ ਟੀਕਾ ਭਰਿਆ ਵਾ, ਸੀਮਨ ਸਟਰਾ ਬਾਈ ਕੋਲੇ ਸਾਰਾ ਅਵੇਲੇਬਲ ਬਾਈ, ਸਾਰਾ ਰਿਕਾਰਡ ਬਾਈ ਕੋਲੇ ਅਵੇਲੇਬਲ ਹੈ। ਅਤੇ ਬਈ ਝੋਟੀ ਦੀਆਂ ਕਿਆ ਬਾਤਾਂ ਹੀ ਹੈ। ਅਤੇ ਪਹਿਲੇ ਸੂਏ ਦੱਸਦਾ ਬਾਈਆਂ ਦਾ ਵੀ ਝੋਟੀ ਨੇ ਬਾਰਾਂ ਕਿੱਲੋ ਦੁੱਧ ਦਿੱਤਾ ਸੀ ਬਈ, ਐਤਕੀ ਦੂਜੇ ਸੂਏ ਸੂਣਾ, ਦਸਾਂ ਦਿਨਾਂ ਦੀ ਹਜੇ ਕੱਚੀ ਆ ਬਈ। ਅਤੇ ਬਾਡੀ ਸਟਰਕਚਰ ਬਈ ਸੋ ਝੋਟੀ ਦਾ ਕਿਆ ਬਾਤਾਂ ਹੀ ਆ, ਸਿੰਗ ਸੁੰਗ ਬਈ ਬਹੁਤ ਸੋਹਣਾ ਲੱਗਿਆ, ਮੁੰਡਾ ਸਿੰਗ ਆ ਜਮਾਂ ਨਾਲ ਮੁੜਿਆ ਵਾ ਸਿੰਗ ਆ। ਬਾਡੀ ਸਟਰਕਚਰ ਵੀ ਬਈ ਸੋਹਣਾ ਸੈ ਅਤੇ ਬਾਕੀ ਬਾਡੀ ਸਟਰਕਚਰ ਸੋਹਣਾ। ਬਾਕੀ ਬਈ ਜੇ ਤੁਸੀਂ ਬਰੀਡ 'ਤੇ ਕੰਮ ਕਰਨਾ ਕਿਸੇ ਵੀ ਕਿਸਾਨ ਭਰਾ ਨੇ, ਇਹ ਝੋਟੀ 'ਤੇ ਤੁਸੀਂ ਚੰਗੇ ਬੱਚੇ ਪਾ ਸਕਦੇ ਆ, ਚੰਗਾ ਸੀਮਨ ਲਾ ਕੇ ਚੰਗੇ ਬੱਚੇ ਪੈਦਾ ਕਰ ਸਕਦੇ ਆ। ਬਾਕੀ ਥਣ ਹਵਾਨਾ ਬਈ ਹਜੇ ਇਹਨੇ ਹੋਰ ਭਰਨਾ ਹਵਾਨੇ ਨੇ। ਹਵਾਨਾ ਤੁਸੀਂ ਆਪ ਹੀ ਦੇਖੋ, ਗਿੱਠ ਚੌੜਾ ਤਾਂ ਤੋਂ ਆਉਂਦਾ ਬਈ, ਗਾਈਆਂ ਵਰਗਾ ਹਵਾਨਾ। ਅਤੇ ਥਣ ਵੀ ਬਈ ਜਮਾਂ ਕੰਨੀਆਂ 'ਤੇ ਲੱਗਿਆ, ਜਿਵੇਂ ਆਪਾਂ ਬਰੀਡ ਦੀ ਗੱਲ ਕਰ ਲਈਏ, ਕੰਨੀਆਂ 'ਤੇ ਥਣ ਇੱਕੋ ਹੀ ਦੂਰੀ 'ਤੇ ਲੱਗੇ ਆ ਬਈ, ਕੰਨੀਆਂ 'ਤੇ ਜਮਾਂ ਦੋਨੇ ਚਾਰੇ ਥਣ ਕੰਨੀਆਂ ਕੰਨੀਆਂ 'ਤੇ ਲੱਗੇ ਵੇ ਆ। ਅਤੇ ਬਾਕੀ ਸਿੰਗ ਸੁੰਗ ਬਈ ਸੋਹਣਾ, ਮੂੰਹ ਮੱਥੇ ਦੀ ਵੀ ਸੋਹਣੀ ਹੈ ਅਤੇ ਪਿੱਠ ਪੁੜੇ ਦੀ ਵੀ ਚੰਗੀ ਆ, ਐ ਨਹੀਂ ਬਈ ਢਲਕਵੇਂ ਜੇ ਪੁੜਿਆਂ ਦੀ ਹੈ। ਅਤੇ ਬਾਕੀ ਬਈ ਦੁੱਧ ਵੀ ਚੰਗਾ ਪਾ ਜੂਗੀ, ਜਿਸ ਹਿਸਾਬ ਨਾਲ ਵੇਲ ਆ ਝੋਟੀ ਦੀ ਅਤੇ ਕੱਦ ਕਾਠ ਵੀ ਬਈ ਚੰਗਾ ਅਤੇ ਵੇਲ ਵੀ ਚੰਗੀ ਆ ਝੋਟੀ ਦੀ। ਬਾਕੀ ਬਈ ਜੇ ਤੁਸੀਂ ਸਾਥੋਂ ਕੋਈ ਦੱਸਣਾ ਨਹੀਂ ਕੋਈ ਗੱਲਬਾਤ ਰਹਿ ਗਈ ਹੋਵੇ, ਤੁਸੀਂ ਬਾਈ ਨਾਲ ਫੋਨ 'ਤੇ ਕੰਟੈਕਟ ਕਰ ਸਕਦੇ ਆ। ਬਾਈ ਦੇ phone phone number, contact number ਬਾਈ ਦੇ ਸਕਰੀਨ 'ਤੇ ਚੱਲੀ ਜਾਂਦੇ ਆ, ਤੁਸੀਂ ਬਾਈ ਨਾਲ ਫੋਨ 'ਤੇ ਗੱਲਬਾਤ ਕਰ ਸਕਦੇ ਆ। ਜੇ ਸਾਥੋਂ ਕੋਈ ਦੱਸਣਾ ਨਹੀਂ ਕੋਈ ਚੀਜ਼ ਰਹਿ ਗਈ ਹੋਵੇ, ਤੁਸੀਂ ਬਾਈ ਨਾਲ ਫੋਨ 'ਤੇ ਕੰਟੈਕਟ ਕਰ ਸਕਦੇ ਆ। ਬਾਕੀ ਤੁਸੀਂ ਝੋਟੀ ਸਕਰੀਨ 'ਤੇ ਦੇਖ ਹੀ ਰਹੇ ਆ ਬਾਈ ਪੂਰੀ ਬਈ, ਥਣ ਹਵਾਨਾ ਵੀ ਪੂਰਾ ਬਈ, ਹਜੇ ਦਸਾਂ ਦਿਨਾਂ ਦੀ ਕੱਚੀ ਆ, ਦਸਾਂ ਦਿਨਾਂ 'ਚ ਇਹਨੇ ਹੋਰ ਤਿਆਰ ਹੋ ਜਾਣਾ। ਠੀਕ ਆ ਬਾਈ। ਬਾਕੀ ਤੁਸੀਂ ਜੇ ਸਾਥੋਂ ਕੋਈ ਦੱਸਣਾ ਨਹੀਂ ਕੋਈ ਰਹਿ ਗਈ ਗੱਲ, ਤੁਸੀਂ ਬਾਈ ਨਾਲ ਫੋਨ 'ਤੇ ਕੰਟੈਕਟ ਕਰ ਸਕਦੇ ਆ। ਹਵਾਨਾ ਵੀ ਤੁਸੀਂ ਫੇਰ ਗੌਰ ਤੋਂ ਦੇਖ ਸਕਦੇ ਆ। ਹਵਾਨੇ 'ਚ ਹਜੇ ਵਲ ਢਿੱਲਾ, ਹਵਾਨਾ ਢਿੱਲਾ ਪਿਆ ਵੀ, ਹਵਾਨਾ ਹਜੇ ਹੋਰ ਤਿਆਰ ਹੋਣਾ ਇਹਨੇ, ਹਵਾਨੇ ਨੇ ਭਰ ਜਾਣਾ ਬਾਈ। ਬਾਕੀ ਤੁਸੀਂ ਝੋਟੀ ਦੇਖ ਲਓ ਬਈ, ਝੋਟੀ ਪੂਰੀ ਬਈ ਨਿੱਗਰ ਆ, ਵਜਨ ਵਾਲੀ ਝੋਟੀ ਆ। ਬਾਕੀ ਊਂ ਵੀ ਬਈ ਕੱਦ ਕਾਠ ਤੇ ਵੇਲ ਵੇਲ ਬਾਟੀ ਚੰਗੀ ਹੈ। ਅਤੇ ਤੁਸੀਂ ਬਾਈ ਨਾਲ ਫੋਨ 'ਤੇ ਕਰੋ ਗੱਲਬਾਤ। ਅਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਕਮੈਂਟ ਮੇਰਾ ਭਰਾ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਅਤੇ ਜੋ ਵੀ ਭਰਾ ਸਾਡੇ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਬਈ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਅਤੇ ਬਾਈ ਇੱਦਾਂ ਹੀ ਚੈਨਲ ਨੂੰ ਪਿਆਰ ਕਰਦੇ ਰਿਹਾ ਕਰੋ। ਅਤੇ ਬਾਕੀ ਝੋਟੀ ਤੁਸੀਂ ਦੇਖ ਹੀ ਰਹੇ ਆ ਬਾਈ, ਥਣ ਥੁਣ ਥਣ ਹਵਾਨੇ ਦੀ ਵੀ ਪੂਰੀ ਸਾਫ਼ ਆ ਝੋਟੀ।
ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ ਝੋਟੀ ਨੂੰ। ਬਾਕੀ ਮਿਲਦੇ ਆ ਬਈ ਨਵੀਂ ਵੀਡੀਓ ਨਾਲ। ਧੰਨਵਾਦ, ਰੱਬ ਰਾਖਾ।